ਲੁਧਿਆਣੇ ਦੇ ਨੇੜਲੇ ਇਲਾਕਿਆਂ ਦੇ ਵਿੱਚ ਮੌਜੂਦ ਆ। ਹਰ ਕਿਸੇ ਦਾ ਇੱਥੇ ਜ਼ੋਰ ਲੱਗਾ ਹੋਇਆ ਹੈ, ਪਰ ਪ੍ਰਸ਼ਾਸਨ ਦਾ ਵੀ ਜ਼ੋਰ ਇੱਥੇ ਘੱਟ ਨਹੀਂ ਆ। DC ਸਾਹਿਬ ਨੂੰ ਅਸੀਂ ਬਹੁਤ ਲਗਾਤਾਰ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਡਟੇ ਹੋਏ ਆ ਕਿ ਆਪਣੇ ਸ਼ਹਿਰ ਨੂੰ ਬਚਾ ਲਈਏ, ਸ਼ਹਿਰ ਦੇ ਇਲਾਕਿਆਂ ਨੂੰ ਬਚਾ ਲਈਏ। ਸਰ, ਤੁਸੀਂ ਲਗਾਤਾਰ ਡਟੇ ਹੋਏ ਹੋ। ਪਾਣੀ ਦੀ ਤਬਾਹੀ ਤਾਂ ਬਹੁਤ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਬਹੁਤ ਕਿੱਲੇ ਕਹਿੰਦੇ ਇੱਥੇ ਹੜ੍ਹ ਗਏ ਆ। ਕੀ ਲੱਗਦਾ ਹੈ ਕਿ ਹੁਣ ਜਿਹੜਾ ਤੁਹਾਡੇ ਵੱਲੋਂ ਆ ਪ੍ਰਬੰਧ ਕੀਤੇ ਜਾ ਰਹੇ ਆ ਪੱਕੇ ਤੌਰ ਤੇ, ਇਹ ਕਾਮਯਾਬ ਹੋ ਜਾਣਗੇ?
ਸਾਡੀ ਬਿਲਕੁਲ ਪੂਰੀ ਕੋਸ਼ਿਸ਼ ਹੈ ਕਿ ਇਹ ਕਾਮਯਾਬ ਹੋ ਜਾਣ ਔਰ ਸਾਨੂੰ ਪੂਰੀ ਆਸ ਹੈ ਵੀ ਹਾਂ, ਇਹ ਕਾਮਯਾਬ ਹੋ ਜਾਣਗੇ। ਅਸੀਂ ਲੱਗੇ ਹੋਏ ਹਾਂ, ਸੱਚੇ ਮਨ ਦੇ ਨਾਲ ਲੱਗੇ ਹਾਂ, ਸਾਰਾ ਪਿੰਡ ਸਾਡੇ ਨਾਲ ਲੱਗਿਆ ਹੋਇਆ ਤੇ ਸਾਨੂੰ ਲੱਗਦਾ ਵੀ ਹਾਂ, ਅਸੀਂ ਕਰ ਲਾਂਗੇ ਕੰਮ।
ਹੂੰ ਜਿਹੜੇ ਤੁਹਾਡੇ ਪ੍ਰਬੰਧ ਆ, ਇਹ ਜਿਹੜੇ ਬੰਨ ਬਣਾਏ ਜਾ ਰਹੇ ਆ, ਇਹ ਤੁਹਾਡੇ ਵੱਲੋਂ ਹੀ ਆ ਜਾਂ ਪਿੰਡਾਂ ਵਾਲਿਆਂ ਨੇ ਰਲ ਕੇ ਤੁਹਾਡੀ ਪੂਰੀ ਮਦਦ ਕੀਤੀ ਹੈ?
ਨਹੀਂ, ਸਾਡੇ ਇੱਕ ਸਾਡੀ ਡਰੇਨੇਜ ਦੀ ਟੀਮ ਇੱਥੇ ਲੱਗੀ ਹੈ, ਫੂਡ ਸਪਲਾਈ ਤੋਂ ਸੌ ਬੰਦਾ ਇੱਥੇ ਲੱਗਿਆ ਹੋਇਆ, ਬਾਕੀ ਪੀਡਬਲਯੂਡੀ ਦਾ ਮਹਿਕਮਾ ਉੱਥੇ ਅਸੀਂ ਇੱਕ ਬੰਨ ਬਣਾ ਰਹੇ ਸੀ, ਉੱਥੇ ਲੱਗਿਆ ਹੋਇਆ ਆ।
ਹੂੰ
ਇੱਥੇ ਅਸੀਂ ਸਟੱਡ ਬਣਾ ਰਹੇ ਹਾਂ ਤੇ ਪਿੰਡ ਪਿੰਡ ਵਾਲੇ ਵੀ ਆਪਣਾ ਸਪੋਰਟ ਕਰ ਰਹੇ ਆ, ਸਾਰੇ ਪਿੰਡ ਵਾਲੇ ਲੱਗੇ ਹੋਏ ਨੇ, ਸੰਗਤ ਪੂਰੀ ਲੱਗੀ ਹੈ, ਸਾਡੀ ਸਪੋਰਟ ਕਰ ਰਹੀ ਹੈ।
ਠੀਕ ਹੈ, ਠੀਕ ਹੈ। ਜਿੱਦਾਂ ਹੁਣ ਐਨੇ ਦਿਨਾਂ ਦਾ ਇਹ ਨੁਕਸਾਨ ਖੇਤਾਂ ਦਾ, ਜ਼ਮੀਨ ਦਾ ਹੋਇਆ ਵਾ, ਹੋਰ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਇੱਥੇ ਰੁਕ ਜਾਏਗਾ ਜਾਂ ਪਾਣੀ ਦੇ ਵਹਾਅ ਮੂਹਰੇ ਅਸਫਲ ਵੀ ਰਹਿ ਸਕਦੇ ਆ?
ਨਹੀਂ, ਅਸੀਂ ਬਿਲਕੁਲ, ਸਾਨੂੰ ਆਸ ਤਾਂ ਇਹੀ ਹੈ ਵੀ ਅਸੀਂ ਸਫਲ ਵੀ ਹੋ ਸਕਦੇ ਹਾਂ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਨੁਕਸਾਨ ਹੋਏ ਔਰ ਅਸੀਂ ਇਹਨੂੰ ਅੰਦਰ ਹੀ ਜਿਹੜਾ ਹੈਗਾ ਪਾਣੀ ਦੇ ਬਹਾਵ ਨੂੰ ਉੱਧਰ ਵੱਲ ਮੋੜ ਦਈਏ।
ਹੂੰ ਸਰ, ਲੋਕਾਂ ਨੂੰ ਇੱਥੇ ਸੁਚੇਤ ਰਹਿਣ ਦੀ ਕਿੰਨੀ ਕੁ ਲੋੜ ਆ? ਕਈ ਲੋਕ ਤਾਂ ਛੱਡ ਕੇ ਇੱਥੋਂ ਚਲੇ ਗਏ ਆ ਜਿਨ੍ਹਾਂ ਨੂੰ ਡਰ ਲੱਗ ਰਿਹਾ ਵਾ, ਪਰ ਨਾਲਲੇ ਕਿਹੜੇ ਇਲਾਕੇ ਨੇ ਜਿੱਥੇ ਉਹਨਾਂ ਨੂੰ ਹੋਰ ਜ਼ਿਆਦਾ ਸਤਰਕ ਹੋ ਜਾਣਾ ਚਾਹੀਦਾ ਹੁਣ?
ਆਲੇ ਦੁਆਲੇ ਦੇ ਅਸੀਂ ਚੌਦਾਂ ਪੰਦਰਾਂ ਪਿੰਡਾਂ ਨੂੰ ਸੁਚੇਤ ਕੀਤਾ ਹੈ ਵੀ ਤੁਸੀਂ ਅਲਰਟ ਤੇ ਰਹੋ ਕਿਉਂਕਿ ਪਾਣੀ ਦਾ ਬਹਾਵ ਤੇਜ਼ ਹੈ ਤੇ ਪਾਣੀ ਦਾ ਬਹਾਵ ਤੇਜ਼ ਕਰਕੇ, ਬਟ ਅਸੀਂ ਇੱਥੇ ਲੱਗੇ ਹੋਏ ਹਾਂ।
ਠੀਕ। ਹੂੰ ਹੂੰ
ਪਿੰਡ ਦੇ ਵਿੱਚ ਪਾਣੀ ਹਜੇ ਨਹੀਂ ਆਉਂਦਾ ਤੇ ਕੋਸ਼ਿਸ਼ਾਂ ਜਾਰੀ ਹਨ, ਬਾਕੀ ਅਲਰਟ ਕੀਤਾ ਹੋਇਆ ਸਭ ਨੂੰ।
ਹੂੰ ਜਿਹੜੇ ਬਿਮਾਰ ਨੇ, ਬਜ਼ੁਰਗ ਨੇ, ਉਹਨਾਂ ਨੂੰ ਚਲੇ ਜਾਣਾ ਚਾਹੀਦਾ ਸੁਰੱਖਿਅਤ।
ਹਾਂਜੀ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਬਜ਼ੁਰਗ ਨੇ, ਜਾਨਵਰ ਔਰ ਉਹਨਾਂ ਦੇ ਜਿਹੜੇ ਪਸ਼ੂ ਨੇ, ਨਾਲ ਦੇ ਨਾਲ ਜਿਹੜੇ ਛੋਟੇ ਬੱਚੇ ਔਰ ਜੇ ਘਰ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਆਪਣਾ ਸਤਰਕ ਰਹੋ ਤੇ ਉਹਨਾਂ ਨੂੰ ਜੇ ਬਿਮਾਰ ਨੇ ਉਹਨਾਂ ਨੂੰ ਸ਼ਿਫਟ ਕਰਕੇ ਉੱਚੀਆਂ ਥਾਵਾਂ ਤੇ ਲੈ ਜਾਓ।
ਹੂੰ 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 ਹੂੰ
ਇੱਕ ਦੋ ਦਿਨ ਦਾ ਸਾਡਾ ਕੰਮ ਹੈ, ਪੂਰਾ ਅਸੀਂ ਕਰ ਲਾਂਗੇ ਇਹਨੂੰ।
ਹੋ ਜਾਏਗਾ ਕੰਪਲੀਟ। ਸੋ ਬਿਲਕੁਲ ਸਰ ਕਹਿੰਦੇ ਕਿ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਘਬਰਾਉਣ ਦੀ ਲੋੜ ਨਹੀਂ ਹੈ, ਪ੍ਰਸ਼ਾਸਨ ਦੇ ਬਹੁਤ ਪੁਖਤਾ ਪ੍ਰਬੰਧ ਇੱਥੇ ਲੱਗੇ ਹੋਏ ਆ। ਹਾਲਾਂਕਿ ਚਲੋ ਨੁਕਸਾਨ ਜ਼ਰੂਰ ਹੋਇਆ, ਪਰ ਇਸ ਦੀ ਭਰਪਾਈ ਜ਼ਰੂਰ ਕੀਤੀ ਜਾਏਗੀ। DC ਸਾਹਿਬ ਖੁਦ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪ੍ਰਬੰਧਾਂ ਨੂੰ ਪੂਰੇ ਕਰਨ ਦੇ ਲਈ ਲੱਗੇ ਹੋਏ ਨੇ, ਤਾਂ ਆਪ ਭਾਵੇਂ ਮਿੱਟੀ ਦੇ ਨਾਲ ਮਿੱਟੀ ਹੋਏ ਨੇ। ਤੁਸੀਂ ਦੇਖੋ ਕਿ ਸਰ ਮਿੱਟੀ ਦੇ ਨਾਲ ਮਿੱਟੀ ਹੋ ਕੇ ਵੀ ਇੱਥੇ ਲੁਧਿਆਣੇ ਨੂੰ ਬਚਾਉਣ ਦੇ ਲਈ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ। ਕਹਿੰਦੇ ਚੌਦਾਂ ਪੰਦਰਾਂ ਪਿੰਡ ਨੇ ਜਿਨ੍ਹਾਂ ਨੂੰ ਸਾਵਧਾਨ ਰਹਿਣ ਦੀ ਹਾਲੇ ਵੀ ਬੇਹੱਦ ਵੱਡੀ ਲੋੜ ਹੈ। ਲੁਧਿਆਣੇ ਦੇ ਨੇੜਲੇ ਇਲਾਕਿਆਂ ਦੇ ਵਿੱਚ ਮੌਜੂਦ ਆ। ਹਰ ਕਿਸੇ ਦਾ ਇੱਥੇ ਜ਼ੋਰ ਲੱਗਾ ਹੋਇਆ ਹੈ, ਪਰ ਪ੍ਰਸ਼ਾਸਨ ਦਾ ਵੀ ਜ਼ੋਰ ਇੱਥੇ ਘੱਟ ਨਹੀਂ ਆ। DC ਸਾਹਿਬ ਨੂੰ ਅਸੀਂ ਬਹੁਤ ਲਗਾਤਾਰ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਡਟੇ ਹੋਏ ਆ ਕਿ ਆਪਣੇ ਸ਼ਹਿਰ ਨੂੰ ਬਚਾ ਲਈਏ, ਸ਼ਹਿਰ ਦੇ ਇਲਾਕਿਆਂ ਨੂੰ ਬਚਾ ਲਈਏ। ਸਰ, ਤੁਸੀਂ ਲਗਾਤਾਰ ਡਟੇ ਹੋਏ ਹੋ। ਪਾਣੀ ਦੀ ਤਬਾਹੀ ਤਾਂ ਬਹੁਤ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਬਹੁਤ ਕਿੱਲੇ ਕਹਿੰਦੇ ਇੱਥੇ ਹੜ੍ਹ ਗਏ ਆ। ਕੀ ਲੱਗਦਾ ਹੈ ਕਿ ਹੁਣ ਜਿਹੜਾ ਤੁਹਾਡੇ ਵੱਲੋਂ ਆ ਪ੍ਰਬੰਧ ਕੀਤੇ ਜਾ ਰਹੇ ਆ ਪੱਕੇ ਤੌਰ ਤੇ, ਇਹ ਕਾਮਯਾਬ ਹੋ ਜਾਣਗੇ?
ਸਾਡੀ ਬਿਲਕੁਲ ਪੂਰੀ ਕੋਸ਼ਿਸ਼ ਹੈ ਕਿ ਇਹ ਕਾਮਯਾਬ ਹੋ ਜਾਣ ਔਰ ਸਾਨੂੰ ਪੂਰੀ ਆਸ ਹੈ ਵੀ ਹਾਂ, ਇਹ ਕਾਮਯਾਬ ਹੋ ਜਾਣਗੇ। ਅਸੀਂ ਲੱਗੇ ਹੋਏ ਹਾਂ, ਸੱਚੇ ਮਨ ਦੇ ਨਾਲ ਲੱਗੇ ਹਾਂ, ਸਾਰਾ ਪਿੰਡ ਸਾਡੇ ਨਾਲ ਲੱਗਿਆ ਹੋਇਆ ਤੇ ਸਾਨੂੰ ਲੱਗਦਾ ਵੀ ਹਾਂ, ਅਸੀਂ ਕਰ ਲਾਂਗੇ ਕੰਮ।
ਹੂੰ ਜਿਹੜੇ ਤੁਹਾਡੇ ਪ੍ਰਬੰਧ ਆ, ਇਹ ਜਿਹੜੇ ਬੰਨ ਬਣਾਏ ਜਾ ਰਹੇ ਆ, ਇਹ ਤੁਹਾਡੇ ਵੱਲੋਂ ਹੀ ਆ ਜਾਂ ਪਿੰਡਾਂ ਵਾਲਿਆਂ ਨੇ ਰਲ ਕੇ ਤੁਹਾਡੀ ਪੂਰੀ ਮਦਦ ਕੀਤੀ ਹੈ?
ਨਹੀਂ, ਸਾਡੇ ਇੱਕ ਸਾਡੀ ਡਰੇਨੇਜ ਦੀ ਟੀਮ ਇੱਥੇ ਲੱਗੀ ਹੈ, ਫੂਡ ਸਪਲਾਈ ਤੋਂ ਸੌ ਬੰਦਾ ਇੱਥੇ ਲੱਗਿਆ ਹੋਇਆ, ਬਾਕੀ ਪੀਡਬਲਯੂਡੀ ਦਾ ਮਹਿਕਮਾ ਉੱਥੇ ਅਸੀਂ ਇੱਕ ਬੰਨ ਬਣਾਇਆ ਸੀ, ਉੱਥੇ ਲੱਗਿਆ ਹੋਇਆ ਆ।
ਹੂੰ
ਇੱਥੇ ਅਸੀਂ ਸਟੱਡ ਬਣਾ ਰਹੇ ਹਾਂ ਤੇ ਪਿੰਡ ਪਿੰਡ ਵਾਲੇ ਵੀ ਆਪਣਾ ਸਪੋਰਟ ਕਰ ਰਹੇ ਆ।
ਠੀਕ ਹੈ,
ਸਾਰੇ ਪਿੰਡ ਵਾਲੇ ਲੱਗੇ ਹੋਏ ਨੇ, ਸੰਗਤ ਪੂਰੀ ਲੱਗੀ ਹੈ, ਸਾਡੀ ਸਪੋਰਟ ਕਰ ਰਹੀ ਹੈ।
ਠੀਕ ਹੈ। ਜਿੱਦਾਂ ਹੁਣ ਐਨੇ ਦਿਨਾਂ ਦਾ ਇਹ ਨੁਕਸਾਨ ਖੇਤਾਂ ਦਾ, ਜ਼ਮੀਨ ਦਾ ਹੋਇਆ ਵਾ, ਹੋਰ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਇੱਥੇ ਰੁਕ ਜਾਏਗਾ ਜਾਂ ਪਾਣੀ ਦੇ ਵਹਾਅ ਮੂਹਰੇ ਅਸਫਲ ਵੀ ਰਹਿ ਸਕਦੇ ਆ?
ਨਹੀਂ, ਅਸੀਂ ਬਿਲਕੁਲ, ਸਾਨੂੰ ਆਸ ਤਾਂ ਇਹੀ ਹੈ ਵੀ ਅਸੀਂ ਸਫਲ ਵੀ ਹੋ ਸਕਦੇ ਹਾਂ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਨੁਕਸਾਨ ਹੋਏ ਔਰ ਅਸੀਂ ਇਹਨੂੰ ਅੰਦਰ ਹੀ ਜਿਹੜਾ ਹੈਗਾ ਪਾਣੀ ਦੇ ਬਹਾਵ ਨੂੰ ਉੱਧਰ ਵੱਲ ਮੋੜ ਦਈਏ।
ਹੂੰ ਸਰ, ਲੋਕਾਂ ਨੂੰ ਇੱਥੇ ਸੁਚੇਤ ਰਹਿਣ ਦੀ ਕਿੰਨੀ ਕੁ ਲੋੜ ਆ? ਕਈ ਲੋਕ ਤਾਂ ਛੱਡ ਕੇ ਇੱਥੋਂ ਚਲੇ ਗਏ ਆ ਜਿਨ੍ਹਾਂ ਨੂੰ ਡਰ ਲੱਗ ਰਿਹਾ ਵਾ, ਪਰ ਨਾਲਲੇ ਕਿਹੜੇ ਇਲਾਕੇ ਨੇ ਜਿੱਥੇ ਉਹਨਾਂ ਨੂੰ ਹੋਰ ਜ਼ਿਆਦਾ ਸਤਰਕ ਹੋ ਜਾਣਾ ਚਾਹੀਦਾ ਹੁਣ?
ਆਲੇ ਦੁਆਲੇ ਦੇ ਅਸੀਂ ਚੌਦਾਂ ਪੰਦਰਾਂ ਪਿੰਡਾਂ ਨੂੰ ਸੁਚੇਤ ਕੀਤਾ ਹੈ ਵੀ ਤੁਸੀਂ ਅਲਰਟ ਤੇ ਰਹੋ, ਕਿਉਂਕਿ ਪਾਣੀ ਦਾ ਬਹਾਵ ਤੇਜ਼ ਹੈ ਤੇ ਪਾਣੀ ਦਾ ਬਹਾਵ ਤੇਜ਼ ਕਰਕੇ, ਬਟ ਅਸੀਂ ਇੱਥੇ ਲੱਗੇ ਹੋਏ ਹਾਂ।
ਠੀਕ ਹੈ। ਹੂੰ ਹੂੰ
ਪਿੰਡ ਦੇ ਵਿੱਚ ਪਾਣੀ ਹਜੇ ਨਹੀਂ ਆਉਂਦਾ ਤੇ ਕੋਸ਼ਿਸ਼ਾਂ ਜਾਰੀ ਹੈ, ਬਾਕੀ ਅਲਰਟ ਕੀਤਾ ਹੋਇਆ ਸਭ ਨੂੰ।
ਹੂੰ ਜਿਹੜੇ ਬਿਮਾਰ ਨੇ, ਬਜ਼ੁਰਗ ਨੇ, ਉਹਨਾਂ ਨੂੰ ਚਲੇ ਜਾਣਾ ਚਾਹੀਦਾ ਸੁਰੱਖਿਅਤ।
ਹਾਂਜੀ ਹਾਂਜੀ, ਉਹਨਾਂ ਨੂੰ ਇਹ ਕਿਹਾ ਵੀ ਬਜ਼ੁਰਗ ਨੇ, ਜਾਨਵਰ ਔਰ ਉਹਨਾਂ ਦੇ ਜਿਹੜੇ ਪਸ਼ੂ ਨੇ, ਨਾਲ ਦੇ ਨਾਲ ਜਿਹੜੇ ਛੋਟੇ ਬੱਚੇ ਔਰ ਜੇ ਘਰ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਆਪਣਾ ਸਤਰਕ ਰਹੋ ਤੇ ਉਹਨਾਂ ਨੂੰ ਜੇ ਬਿਮਾਰ ਨੇ ਉਹਨਾਂ ਨੂੰ ਸ਼ਿਫਟ ਕਰਕੇ ਉੱਚੀਆਂ ਥਾਵਾਂ ਤੇ ਲੈ ਜਾਓ।
ਹੂੰ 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 ਹੂੰ
ਇੱਕ ਦੋ ਦਿਨ ਦਾ ਸਾਡਾ ਕੰਮ ਹੈ, ਪੂਰਾ ਅਸੀਂ ਕਰ ਲਾਂਗੇ ਇਹਨੂੰ।
ਹੋ ਜਾਏਗਾ ਕੰਪਲੀਟ। ਸੋ ਬਿਲਕੁਲ ਸਰ ਕਹਿੰਦੇ ਕਿ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਘਬਰਾਉਣ ਦੀ ਲੋੜ ਨਹੀਂ ਹੈ, ਪ੍ਰਸ਼ਾਸਨ ਦੇ ਬਹੁਤ ਪੁਖਤਾ ਪ੍ਰਬੰਧ ਇੱਥੇ ਲੱਗੇ ਹੋਏ ਆ। ਹਾਲਾਂਕਿ ਚਲੋ ਨੁਕਸਾਨ ਜ਼ਰੂਰ ਹੋਇਆ, ਪਰ ਇਸ ਦੀ ਭਰਪਾਈ ਜ਼ਰੂਰ ਕੀਤੀ ਜਾਏਗੀ। DC ਸਾਹਿਬ ਖੁਦ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪ੍ਰਬੰਧਾਂ ਨੂੰ ਪੂਰੇ ਕਰਨ ਦੇ ਲਈ ਲੱਗੇ ਹੋਏ ਨੇ, ਤਾਂ ਆਪ ਭਾਵੇਂ ਮਿੱਟੀ ਦੇ ਨਾਲ ਮਿੱਟੀ ਹੋਏ ਨੇ। ਤੁਸੀਂ ਦੇਖੋ ਕਿ ਸਰ ਮਿੱਟੀ ਦੇ ਨਾਲ ਮਿੱਟੀ ਹੋ ਕੇ ਵੀ ਇੱਥੇ ਲੁਧਿਆਣੇ ਨੂੰ ਬਚਾਉਣ ਦੇ ਲਈ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ। ਕਹਿੰਦੇ ਚੌਦਾਂ ਪੰਦਰਾਂ ਪਿੰਡ ਨੇ ਜਿਨ੍ਹਾਂ ਨੂੰ ਸਾਵਧਾਨ ਰਹਿਣ ਦੀ ਹਾਲੇ ਵੀ ਬੇਹੱਦ ਵੱਡੀ ਲੋੜ ਹੈ।